ਜੋ ਕਿਸਾਨਾਂ ਨੇ ਅੱਜ ਦਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਕੀਤਾ, ਕਿਸ ਤਰ੍ਹਾਂ ਲਾਅ ਐਂਡ
ਦੇਖੋ ਜੀ, ਪਟਿਆਲਾ ਪੁਲਿਸ ਨੇ ਬਹੁਤ ਪੁਖਤਾ ਸੁਰੱਖਿਆ ਪ੍ਰਬੰਧ ਜਿਹੜੇ ਮੁਕੰਮਲ ਕੀਤੇ। ਅਸੀਂ ਮਲਟੀ ਲੇਅਰ ਨਾਕਾਬੰਦੀ ਕੀਤੀ। ਉਹਦਾ ਰੀਜ਼ਨ ਇਹ ਆ ਕਿ ਹਰੇਕ ਜਥੇਬੰਦੀ ਨੂੰ, ਮਤਲਬ ਉਹਨਾਂ ਦਾ ਰਾਈਟ ਹੈਗਾ ਕਿ ਉਹ ਪ੍ਰੋਟੈਸਟ ਕਰਨ, ਬਟ ਉਸ ਰਾਈਟ ਦੀ ਆੜ 'ਚ ਜੇ ਆਮ ਪਬਲਿਕ, ਆਮ ਆਵਾਮ ਜਿਹੜਾ, ਉਹਨੂੰ ਹਰਾਸਮੈਂਟ ਹੁੰਦੀ ਹੈ ਤੇ that is not to be tolerated. ਇਹ ਬਹੁਤ ਹੀ ਜ਼ਰੂਰੀ ਹਾਈਵੇ ਆ ਜਿਹੜਾ ਕਿ ਦੋਨੇ ਸਟੇਟਸ ਨੂੰ ਕਨੈਕਟ ਕਰਦਾ ਹੈ। This is a very main lifeline of Punjab. ਸਾਡਾ ਜਿਹੜਾ ਥਾਣਾ ਆ, ਹਾਈਵੇ ਦੇ ਬਿਲਕੁਲ ਉੱਪਰ ਸਿਚੁਏਟਡ ਆ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਪ੍ਰਕਾਰ ਦੇ ਐਜੀਟੇਸ਼ਨ ਦੀ ਆੜ 'ਚ ਹਾਈਵੇ ਨੂੰ ਜਾਮ ਕਰਨ ਦੀ ਕੋਸ਼ਿਸ਼, ਜਿਹਦੇ ਕਰਕੇ ਜਨਰਲ ਪਬਲਿਕ ਨੂੰ, ਜਿਹੜੇ ਡੇਲੀ ਦੇ ਕਮਿਊਟਰਸ ਹੈਗੇ ਆ, ਸਕੂਲ ਦੀਆਂ ਬੱਸਾਂ ਹੈਗੀਆਂ ਨੇ, ਐਂਬੂਲੈਂਸਾਂ ਹੈਗੀਆਂ ਨੇ, ਹੋਰ ਐਸੈਂਸ਼ੀਅਲ ਸਰਵਿਸਿਜ਼ ਦੀ ਜਿਹੜੀ ਮੂਵਮੈਂਟ ਹੈਗੀ, ਉਹ ਕਿਸੇ ਵੀ ਤਰੀਕੇ ਨਾਲ ਡਿਸਟਰਬ ਨਾ ਹੋਵੇ ਤੇ ਆਮ ਪਬਲਿਕ ਨੂੰ ਕਿਸੇ ਪ੍ਰਕਾਰ ਦੀ ਹਰਾਸਮੈਂਟ ਨਾ ਹੋਵੇ।
ਸਰ, ਕਿਸ ਤਰ੍ਹਾਂ ਦੀ ਤਿਆਰੀਆਂ ਅੱਜ ਦੀ ਲਾਅ ਐਂਡ ਆਰਡਰ ਦੀ ਗੱਲ ਕੀਤੀ, ਟ੍ਰੈਫਿਕ ਜਿਹੜੀ ਹੈਗੀ ਹੈ, ਕੋਈ ਡਾਇਵਰਜਨ ਵਗੈਰਾ ਵੀ ਕੀਤੀ ਹੋਈ ਹੈ ਸਿੰਪਲ?
ਦੇਖੋ ਜੀ, ਅਸੀਂ ਮਲਟੀ ਲੇਅਰ ਟ੍ਰੈਫਿਕ ਡਾਈਵਰਜਨ ਵੀ ਪਲਾਨ ਕੀਤੇ, but policy is very clear, agitation ਦੀ ਆੜ 'ਚ ਆਮ ਪਬਲਿਕ ਦਾ ਹਰਾਸਮੈਂਟ ਨਹੀਂ ਹੋਣ ਦੇਣਾ। Thank you sir.
Property बेचने और खरीदने के लिए संपर्क करें फेयर डील प्रॉपर्टीज।